ਬੀਤੇ ਦਿਨੀ ਲਦਾਖ ਵਿਖੇ ਇੱਕ ਹਾਦਸੇ ਦੌਰਾਨ ਦੇਸ਼ ਖਾਤਰ ਜਾਨ ਨਿਛਾਵਰ ਕਰਨ ਵਾਲੇ ਭਾਰਤੀ ਫੌਜ ਦੇ ਜਵਾਨ ALD Daljit Singh ਦੇ ਪਾਠ ਦਾ ਭੋਗ ਤੇ ਅੰਤਿਮ ਅਰਦਾਸ ਅੱਜ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਗਾਲੜੀ ਵਿਖੇ ਹੋਇਆ, ਜਿਸ ਵਿੱਚ ਪੰਜਾਬ ਦੇ ਰੱਖਿਆ, ਸੇਵਾ, ਭਲਾਈ, ਸੁਤੰਤਰਤਾ ਸੰਗਰਾਮੀ ਤੇ ਬਾਗਬਾਨੀ ਮੰਤਰੀ ਸ਼੍ਰੀ Mohinderbhagat ਉਚੇਚੇ ਤੌਰ ਉੱਤੇ ਸ਼ਰਧਾਂਜਲੀ ਦੇਣ ਲਈ ਪਹੁੰਚੇ ਸਨ। ਇਸ ਮੌਕੇ ਉਹਨਾਂ ਨਾਲ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ, ਦੀਨਾਨਗਰ ਤੋਂ ਉੱਘੇ ਜਨਤਕ ਆਗੂ ਤੇ aam aadmi party ਦੇ ਸੀਨੀਅਰ ਆਗੂ ਸ਼੍ਰੀ ਸ਼ਮਸ਼ੇਰ ਸਿੰਘ, ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਸ਼ਹੀਦ ALD Daljit Singh ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ ਸਨ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਗਾਲੜੀ ਵਿਖੇ ਰਾਗੀ ਸਿੰਘਾਂ ਵੱਲੋਂ ਵੈਰਾਗਮਈ ਬਾਣੀ ਦਾ ਕੀਰਤਨ ਵੀ ਕੀਤਾ ਗਿਆ।
ਪੰਜਾਬ ਦੇ ਦੋ ਮਹਾਨ ਸਪੂਤ ਕੁਝ ਦਿਨ ਪਹਿਲੇ ਆਪਣੇ ਦੇਸ਼ ਦੀ ਖਾਤਰ ਜਿਨ੍ਹਾਂ ਨੇ ਸ਼ਹਾਦਤ ਦਿੱਤੀ, ਉਹਦੇ ਵਿੱਚੋਂ ਇੱਕ ਲਾਂਸ ਨਾਇਕ ਦਲਜੀਤ ਸਿੰਘ ਜੀ, ਜੋ ਦੀਨਾਨਗਰ ਨੂੰ ਸੰਬੰਧ ਰੱਖਦੇ ਹਨ, ਉਹਨਾਂ ਦੇ ਅੱਜ ਭੋਗ ਵਿੱਚ ਮੈਂ ਆਇਆ ਸੀ ਔਰ ਮੇਰੇ ਨਾਲ ਸਾਡੇ aam aadmi party ਦੇ ਚੇਅਰਮੈਨ ਪੰਜਾਬ ਹੈਲਥ ਸਿਸਟਮ ਤੋਂ, ਕਾਰਪੋਰੇਸ਼ਨ ਤੋਂ ਮੇਰੇ ਵੀਰ ਰਮਨ ਬਹਿਲ ਜੀ, ਉਹਦੇ ਨਾਲ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਜੋਬਨ ਜੀ ਔਰ ਸਾਡੇ ਦੀਨਾਨਗਰ ਹਲਕਾ ਦੇ ਇੰਚਾਰਜ ਸ਼ਮਸ਼ੇਰ ਸਿੰਘ ਜੀ ਔਰ ਬਹੁਤ ਸਾਰੇ ਸਾਥੀ ਮੇਰੇ aam aadmi party ਦੇ ਕਾਰਜਕਰਤਾ ਮੇਰੇ ਨਾਲ ਅੱਜ ਆਏ ਨੇ ਔਰ ਪ੍ਰਸ਼ਾਸਨ ਵੀ ਆਇਆ ਹੈ। ਸੋ ਜੋ ਵੀ ਇਨਸਾਨ, ਜੋ ਵੀ ਸਾਡਾ ਪੰਜਾਬੀ, ਵੈਸੇ ਤੇ ਪੰਜਾਬੀ ਹਮੇਸ਼ਾ ਦੇਸ਼ ਦੀ ਖਾਤਰ ਸਭ ਤੋਂ ਅਗਰ ਕਿਸੇ ਨੇ ਸ਼ਹਾਦਤ ਦਿੱਤੀ ਹੈ ਤੇ ਪੰਜਾਬੀਆਂ ਨੇ ਦਿੱਤੀ ਹੈ। ਸੋ ਇਹ ਜੋ ਦੋ ਬੱਚੇ ਦਲਜੀਤ ਸਿੰਘ ਔਰ ਲੈਫਟੀਨੈਂਟ ਕਰਨਲ ਜੋ ਹੈ ਭਾਨੂ ਪ੍ਰਤਾਪ ਮਨਕੋਟੀਆ ਜੀ ਪਠਾਨਕੋਟ ਤੋਂ। ਸੋ ਮੈਂ ਅੱਜ ਆਇਆ ਸੀ, ਉਹ ਪਰਿਵਾਰ ਨੂੰ ਮਿਲਣ ਵਾਸਤੇ ਵੀ ਆਇਆ ਸੀ ਔਰ ਮੇਰੇ ਮਨ ਦੇ ਵਿੱਚ ਇੱਕ ਬਹੁਤ ਇੱਕ ਮੈਂ ਮਹਿਸੂਸ ਕਰ ਰਿਹਾ ਸੀ ਕਿ ਮੇਰਾ ਫਰਜ਼ ਬਣਦਾ ਹੈ ਕਿ ਜਿਸ ਡਿਪਾਰਟਮੈਂਟ ਦਾ ਮੈਂ ਮਿਨਿਸਟਰ ਹਾਂ, ਅਗਰ ਉਸ ਨਾਲ ਸੰਬੰਧਿਤ ਮੇਰੇ ਪਰਿਵਾਰ ਦਾ ਵੀ ਹਿੱਸਾ ਹਨ। ਸੋ ਇੱਕ ਮਹਾਨ ਸਪੂਤ ਨੇ ਸਰਦਾਰ ਦਲਜੀਤ ਸਿੰਘ ਜੀ ਨੇ ਜੋ ਲਾਂਸ ਨਾਇਕ ਸਨ, ਉਹਨਾਂ ਦੇ ਪਰਿਵਾਰ ਨੂੰ ਮਿਲਿਆ ਹਾਂ ਅੱਜ ਮੈਂ। ਉਹਦੇ ਨਾਲ ਜੋ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜੋ ਹਮੇਸ਼ਾ ਆਰਮੀ ਅਫੀਸਰ ਜਵਾਨਾਂ ਲਈ, ਫੌਜੀਆਂ ਲਈ ਹਮੇਸ਼ਾ ਉਹਨਾਂ ਦਾ ਸਤਿਕਾਰ ਕਰਦੇ ਨੇ ਔਰ ਉਹਨਾਂ ਦੀਆਂ ਲੋੜਾਂ ਨੂੰ ਪੂਰਾ ਕਰਨ ਵਾਸਤੇ ਹਮੇਸ਼ਾ ਦਿਨ ਰਾਤ ਮਿਹਨਤ ਕਰਦੇ ਨੇ, ਉਹਨਾਂ ਮੈਨੂੰ ਭੇਜਿਆ ਕਿ ਜੋ ਸਰਕਾਰ ਦਾ ਜੋ ਉਹਨਾਂ ਨੇ ਤੈਅ ਕੀਤਾ ਹੈ ਕਿ ਅਗਰ ਕੋਈ ਸਾਡਾ ਪੰਜਾਬੀ ਦੇਸ਼ ਦੀ ਲਈ ਕੁਰਬਾਨੀ ਦਿੰਦਾ ਹੈ ਤੇ ਐਕਸਗ੍ਰੇਸ਼ੀਆ ਗ੍ਰਾਂਟ ਜੋ ਹੈ ਪਹਿਲੇ 50 ਲੱਖ ਸੀ, ਉਹਨਾਂ ਨੇ 1 ਕਰੋੜ ਕੀਤੀ ਹੈ। ਉਹਦੇ ਵਿੱਚੋਂ ਅੱਜ ਮੈਂ 6 ਲੱਖ ਰੁਪਏ ਦੇ ਕੇ ਜਾ ਰਿਹਾ ਹਾਂ। 94 ਲੱਖ ਰੁਪਈਆ ਜੋ ਹੈ ਫਾਰਮੈਲਿਟੀਆਂ ਪੂਰੀ ਹੋਣ ਦੇ ਬਾਅਦ ਬਹੁਤ ਜਲਦੀ ਪਰਿਵਾਰ ਨੂੰ ਮਿਲੇਗਾ। ਔਰ ਜੋ ਸਰਕਾਰ ਦੀ ਪਾਲਿਸੀ ਹੈ ਕਿ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣੀ ਹੈ, ਉਹ ਵੀ ਉਹਦੇ ਵੱਡੇ ਭਾਈ ਸਾਹਿਬ ਨੂੰ ਅਕਾਰਡਿੰਗ ਟੂ ਐਜੂਕੇਸ਼ਨ ਨੌਕਰੀ ਦਿੱਤੀ ਜਾਏਗੀ। ਸੋ ਮੈਂ ਅੱਜ ਬਹੁਤ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰ ਰਿਹਾ ਇਸ ਗੱਲ ਦੀ ਕਿ ਮੈਂ ਇਸ ਮਹਾਨ ਸਪੂਤ ਦੇ ਚਰਨਾਂ ਦੇ ਵਿੱਚ ਸ਼ਰਧਾ ਸੁਮਨ ਭੇਟ ਕੀਤੇ ਨੇ ਔਰ ਮੈਂ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ ਫਰਜ਼ ਬਣਦਾ ਕਿ ਅਸੀਂ ਇਸ ਪਰਿਵਾਰ ਦੇ ਨਾਲ ਆਪਣੀ ਸਹਿਮਤੀ ਦਈਏ ਔਰ ਨਾਲ ਹਮੇਸ਼ਾ ਅਗਰ ਲੋੜ ਪਵੇ ਤੇ ਸਹਿਯੋਗ ਕਰੀਏ। ਐਸੀ ਕੰਮ ਲੈ ਕੇ ਆਇਆ ਹਾਂ। ਪਰਿਵਾਰ ਵੱਲੋਂ ਹੁਕਮ ਕੀਤਾ ਗਿਆ ਹੈ ਕਿ ਸਾਡੇ ਬੱਚੇ ਦੀ ਯਾਦਗਾਰ ਦੇ ਵਿੱਚ ਸਕੂਲ ਦਾ ਨਾਂ ਔਰ ਇਸ ਪਿੰਡ ਦੇ ਵਿੱਚ ਕੋਈ ਗੇਟ ਬਣਾਇਆ ਜਾਏ ਨਾਂ ਦੇ ਉੱਪਰ। ਸੋ ਅਸੀਂ ਸਕੂਲ ਦਾ ਨਾਂ, ਜਿਹੜਾ ਪੰਚਾਇਤ ਹੈਗੀ, ਇਹਦੀ ਫਾਰਮੈਲਿਟੀ ਹੈਗੀ, ਪੰਚਾਇਤ ਸਾਨੂੰ ਲਿਖ ਕੇ ਭੇਜੇਗੀ, ਸਕੂਲ ਦਾ ਨਾਂ ਉਸ ਸ਼ਹੀਦ ਦੇ ਨਾਂ, ਦਲਜੀਤ ਸਿੰਘ ਦਾ ਨਾਂ ਬਣਾਇਆ ਜਾਏਗਾ, ਲਿਖਿਆ ਜਾਏਗਾ, ਰੱਖਿਆ ਜਾਏਗਾ ਔਰ ਨਾਲ ਹੀ ਜੋ ਗੇਟ ਹੈ ਉਹਦੇ ਵਾਸਤੇ ਵੀ ਵਿਵਸਥਾ ਕੀਤੀ ਜਾਊਗੀ ਤਾਂ ਕਿ ਪਿੰਡ ਦਾ ਜੋ ਗੇਟ ਹੈ ਉਹਦੇ ਉੱਪਰ ਗੇਟ ਬਣ ਕੇ, ਤਾਂ ਕਿ ਸਾਡਾ ਜੋ ਬੱਚਾ ਇੱਕ ਮਹਾਨ ਸਪੂਤ ਜਿਹਨੇ ਦੇਸ਼ ਲਈ ਕੁਰਬਾਨੀ ਦਿੱਤੀ ਹੈ, ਜਾਨ ਦਿੱਤੀ ਹੈ, ਉਹ ਹਮੇਸ਼ਾ ਵਾਸਤੇ ਅਮਰ ਰਵੇ ਔਰ ਦੁਨੀਆ ਤਾਂ ਜਦ ਤੱਕ ਦੁਨੀਆ ਰਵੇ ਤਦ ਤੱਕ ਉਹਨੂੰ ਯਾਦ ਕੀਤਾ ਜਾਵੇ।